ਤੇ ਮਤਲਬ ਕਿ ਮੈਨੂੰ ਉਹਨਾਂ ਦਾ ਫੋਨ ਆਇਆ ਸੀ, ਮਤਲਬ ਕਿ ਕਿਸੇ ਬੰਦੇ ਦਾ, ਕਿ ਉਹਨਾਂ ਦੇ ਸੱਟ ਲੱਗ ਗਈ ਤੁਹਾਡੇ ਹਸਬੈਂਡ ਦੇ।
ਤਾਂ ਉੱਥੇ ਪਿਆ ਰਿਹਾ ਤੇ ਪੁਲਿਸ ਵਾਲਾ ਇੱਕ ਜਣਾ ਆਇਆ ਉੱਥੇ। ਐਦਾਂ ਥੋੜਾ ਬੰਦਾ ਆਂਦਾ ਹੈਗਾ। ਜੇ ਬੰਦਾ ਭਲਾ ਮਰ ਜਾਵੇ, ਅਗਲੇ ਦਾ ਫੋਨ ਆਉਣਾ ਤਾਂ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਤਾਂ ਉੱਥੇ ਲੰਮੇ ਪਿਆ ਰਿਹਾ ਤੇ ਪੁਲਿਸ ਵਾਲੇ ਤੇ ਬਾਅਦ ਚ ਆਏ ਜਾ ਕੇ।
ਮਾਨ ਸਰਕਾਰ ਦੇ ਵੱਲੋਂ ਅ, ਸੜਕ ਸੁਰੱਖਿਆ ਫੋਰਸ ਵੀ ਅ, ਲਾਗੂ ਕੀਤੀ, ਸੜਕਾਂ ਦੇ ਜਰੀਏ ਅ, ਅ, ਵੈਨਾਂ ਦੌੜਦੀਆਂ ਨੇ, ਉਹ ਉਹ ਵੀ ਜਿਹੜੀ ਕੀ ਹੈ ਲਾਗੂ ਉਪਰਾਲਾ ਕੀਤਾ ਗਿਆ, ਉਹ ਵੀ ਨਹੀਂ ਪਹੁੰਚੀ ਉੱਥੇ।
ਕੋਈ ਨਹੀਂ ਪਹੁੰਚਿਆ ਉੱਥੇ। ਬਾਅਦ ਚ ਕਹਿੰਦੇ ਬਾਅਦ ਚ ਆਈ ਗੱਡੀ, ਬਾਅਦ ਚ ਆਈ ਹੈ ਗੱਡੀ। ਉਹ ਫੋਨ ਵੀ ਲੈ ਲਿਆ ਅਗਲੇ ਨੇ, ਬੰਦ ਕਰਤਾ ਜਿਹਨੇ ਫੋਨ ਕੀਤਾ ਸਾਨੂੰ।
ਚੋਰੀ ਕਰ ਲਿਆ?
ਚੋਰ ਫੋਨ ਵੀ ਕਰ ਲਿਆ ਜਿਹਨੇ ਫੋਨ ਕਰਦਾ ਰਿਹਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਸਵੇਰੇ ਤੜਕੇ Ludhiana ਦੇ Samrala Chowk ਉੱਪਰ ਪੁਲ ਦੇ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ ਵਾ, ਜਿੱਥੇ ਕਿ ਦੋ ਤੋਂ ਤਿੰਨ ਵਿਅਕਤੀ ਫੱਟੜ ਹੋਏ ਨੇ। ਮਾਮਲਾ ਜਾਣ ਲੈਂਦੇ ਹਾਂ ਕਿੱਦਾਂ ਹੋਏ ਨੇ ਦਾ। ਜਾਣਕਾਰੀ ਮੁਤਾਬਿਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਵਿਅਕਤੀ ਜਿਹੜਾ ਕੀ ਹੈ ਮੰਡੀ ਤੋਂ ਆਪਣੇ ਅ, ਕਿਤੇ ਕੰਮ ਜਾ ਰਿਹਾ ਸੀਗੇ ਤੇ ਉਸ ਨੂੰ ਕਿਸੇ ਅਨਨੋਨ ਵਾਹੀਕਲ ਨੇ ਭਿਅੰਕਰ ਭਿਅੰਕਰ ਦੇ ਨਾਲ ਟੱਕਰ ਮਾਰ ਕੇ ਉਸ ਨੂੰ ਪੁਲ ਹੇਠਾਂ ਥੱਲੇ ਗੇਰਤਾ ਤੇ ਦੋ ਬੰਦੇ ਜਿਹੜੇ ਕੀ ਆ ਉੱਥੇ ਪੁਲ ਦੇ ਉੱਪਰ ਹੀ ਫੱਟੜ ਹੋਏ ਪਏ ਸੀਗੇ। ਉਸ ਤੋਂ ਬਾਅਦ ਰਾਹਗੀਰਾਂ ਨੇ, ਲੋਕਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਇਤਲਾਹ ਤੋਂ ਦੇਣ ਤੋਂ ਬਾਅਦ ਪਰਿਵਾਰ ਨੂੰ ਬੁਲਾਇਆ, ਪਰਿਵਾਰ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਹੁਣ ਮਾਮਲਾ ਜਾਣਦੇ ਆ ਆਖਰ ਵਿੱਚ ਹੋਇਆ ਕੀ ਹੈ, ਵਾਹੀਕਲ ਦਾ ਪਤਾ ਲੱਗਿਆ ਕਿ ਨਹੀਂ ਲੱਗਿਆ। ਅ, ਕੀ ਨਾਮ ਹੈ ਤੁਹਾਡਾ?
ਬੇਬੀ ਹੈ ਮੇਰਾ।
ਅ, ਬੀਬੀ ਜੀ, ਹੋਇਆ ਕੀ ਸੀਗਾ ਕਿ ਅ, ਕਿਹਦੇ ਸੱਟਾਂ ਲੱਗੀਆਂ, ਕੀ ਕੌਣ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਆ ਜੀ।
ਹਸਬੰਡ। ਕੀ ਨਾਮ ਉਹਨਾਂ ਦਾ?
ਲਖਵੀਰ ਸਿੰਘ ਜੀ।
ਲਖਵੀਰ ਜੀ ਨੂੰ ਕਿੱਦਾਂ ਸੱਟ ਲੱਗੀ ਤੇ ਕਿੱਦਾਂ?
ਉਹ ਘਰੋਂ ਨੌ ਵਜੇ ਨਾਲ ਆਏ ਸੀ, ਡਿਊਟੀ ਤੇ ਜਾਣਾ ਸੀ ਉਹਨਾਂ ਨੇ।
ਅੱਛਾ।
ਤੇ ਮਤਲਬ ਕਿ ਮੈਨੂੰ ਉਹਨਾਂ ਦਾ ਫੋਨ ਆਇਆ ਸੀ, ਮਤਲਬ ਕਿ ਕਿਸੇ ਬੰਦੇ ਦਾ, ਕਿ ਉਹਨਾਂ ਦੇ ਸੱਟ ਲੱਗ ਗਈ ਤੁਹਾਡੇ ਹਸਬੈਂਡ ਦੇ। ਮੈਂ ਕਿਹਾ, ਮੈਂ ਫੋਨ ਚੱਕਿਆ, ਮੈਂ ਮੰਮੀ ਉਹਨਾਂ ਨਾਲ ਗੱਲ ਕਰੀ, ਮੈਂ ਗੱਲ ਕੀਤੀ, ਮੈਂ ਆਪਣੇ ਬ੍ਰਦਰ ਨੂੰ ਲੈ ਕੇ ਨਾਲ ਆਈ ਹਾਂ। ਮੈਂ ਉਹਨਾਂ ਨੂੰ ਚੱਕ ਕੇ ਆਪਣੀ ਗੱਡੀ 'ਚ ਬਿਠਾਇਆ, ਮੈਂ ਲੈ ਕੇ ਆਈ ਹਾਂ ਇੱਥੇ, ਬਸ ਇੰਨੀ ਗੱਲ ਹੋਈ ਬਸ।
ਅੱਛਾ, ਇਹ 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 ਕੰਮ ਕੀ ਕਰਦੇ ਨੇ ਤੁਹਾਡੇ?
ਕਢਾਈ, ਉਹ ਸੋਰੀ ਗਾਨ ਪੰਜ ਚਾਬੀਆਂ ਦਾ ਕੰਮ ਕਰਦੇ।
ਪੰਜ ਚਾਬੇ। ਇਹ ਰਹਿੰਦੇ ਕਿੱਥੇ ਨੇ?
ਢੰਡਾਰੀ ਕੰਮ ਕਰਦੇ ਆ, ਗੁਜਲ ਕਲੋਨੀ ਰਹਿੰਦੇ ਆ ਜੀ।
ਢੰਡਾਰੀ ਕੰਮ ਕਰਦੇ ਤੇ ਗੁਜਰ ਕੋਲੋਂ ਰਹਿੰਦੇ।
ਹਾਂਜੀ।
ਠੀਕ ਹੈ। ਇਹ ਇਹ ਅੱਜ ਹਾਦਸਾ ਕੁਝ ਪਤਾ ਲੱਗਿਆ ਕਿ ਲੋਕ ਉੱਥੋਂ ਤੋਂ ਉੱਥੋਂ ਦੇ ਲੋਕਾਂ ਕੋਲੋਂ? ਤੇ ਤੁਹਾਨੂੰ ਤੁਹਾਨੂੰ ਕਿੱਦਾਂ ਇਤਲਾਹ ਮਿਲੀ?
ਨਹੀਂ ਸਰ ਜੀ। ਸਾਨੂੰ ਕਿਸੇ ਨੇ ਫੋਨ ਕੀਤਾ ਸਰ ਜੀ ਇੱਥੋਂ। ਹਾਂਜੀ।
ਤੇ ਕਿ- ਤੇ ਜਦੋਂ ਤੁਸੀਂ ਉੱਥੇ ਪਹੁੰਚੇ ਉੱਥੇ ਪਹੁੰਚੇ ਸਿਵਲ ਹਸਪਤਾਲ ਆ
ਨਹੀਂ ਨਹੀਂ, ਮੈਂ ਉੱਥੇ ਪਹੁੰਚ ਕੇ ਫਿਰ ਫੜਿਆ ਉਹਨਾਂ ਨੂੰ।
ਅੱਛਾ, ਫੜਿਆ ਉਹਨਾਂ ਨੂੰ। ਤੇ ਤੇ ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਟਾਈਮ?
ਬਹੁਤ ਜ਼ਿਆਦਾ ਹਾਲਤ ਖਰਾਬ, ਖੂਨ ਹੀ ਖੂਨ ਹੋ ਗਏ ਬਿਲਕੁਲ, ਸਾਰਾ ਨਿਚੜ ਗਿਆ ਉਹਨਾਂ ਦੇ ਸਿਰ ਤੱਕ।
ਅੱਛਾ ਜੀ। ਤੇ ਤੇ ਕਿ- ਕਿੰਨੇ ਕੁ ਅ, ਸੱਟਾਂ ਆਈਆਂ, ਕਿੱਥੇ ਕਿੱਥੇ ਸੱਟਾਂ ਆਈਆਂ?
ਪੈਰ ਤੇ ਸੱਟ ਲੱਗੀ ਆ, ਮੋਢੇ ਲੱਗੀ ਆ, ਗੋਡੇ ਲੱਗੀ ਆ, ਸਿਰ ਦੇ ਵਿੱਚ ਲੱਗੀ ਹੋਈ ਆ, ਕੰਨ ਦੇ ਵਿੱਚ ਸੱਟ ਲੱਗੀ ਹੋਈ ਆ।
ਕੋਈ ਮਾਈਨਰ ਇੰਜਰੀ ਵੀ ਆਈ ਹੈ ਕੋਈ?
ਪਤਾ ਨਹੀਂ ਸਰ ਜੀ, ਮੈਨੂੰ ਇੰਨਾ ਨਹੀਂ ਪਤਾ, ਬਸ ਮੈਂ ਇਹੀ ਸੱਟ ਦੇਖੀ ਬਸ ਇਹਨਾਂ ਦੀ, ਬਸ ਹੋਰ ਕੁਝ ਤਾਂ ਨਹੀਂ ਮੈਨੂੰ ਪਤਾ।
ਕੁਝ ਕੁਝ ਆਸ-ਪਾਸ ਲੋਕਾਂ ਨੇ ਦੱਸਿਆ ਉੱਥੇ ਦੇ ਕੀ ਕਿਸ ਤਰ੍ਹਾਂ?
ਨਹੀਂ, ਕੁਝ ਨਹੀਂ ਦੱਸਿਆ ਸਰ ਜੀ ਉਹਨਾਂ ਨੇ।
ਅੱਛਾ, ਕੁਝ ਨਹੀਂ ਦੱਸਿਆ।
ਨਾ, ਕੁਛ ਨਹੀਂ।
ਤੇ ਪੁਲਿਸ ਵਾਲਿਆਂ ਨੇ ਇਨਵੈਸਟੀਗੇਸ਼ਨ ਕੋਸ਼ਿਸ਼ ਕੀਤੀ ਕਿ ਕਿ-
ਕੁਛ ਨਹੀਂ ਮੈਨੂੰ ਦੱਸਿਆ ਸਰ ਜੀ। ਬਾਅਦ ਚ ਪੁਲਿਸ ਵਾਲੇ ਮੈਨੂੰ ਬਾਅਦ ਚ ਕੁਛ ਨਹੀਂ ਪਤਾ, ਮੈਂ ਸਿਰਫ ਗੱਡੀ ਬਿਠਾਇਆ, ਮੈਨੂੰ ਬਾਅਦ ਚ ਕਿਸੇ ਨੇ ਨਹੀਂ ਪਤਾ ਵੀ ਕੌਣ ਹੈ ਕੌਣ ਨਹੀਂ ਹੈ।
ਬੰਦਾ ਤਾਂ ਉੱਥੇ ਲੰਮੇ ਪਿਆ ਰਿਹਾ ਤੇ ਪੁਲਿਸ ਵਾਲੇ ਤੇ ਬੰਦਾ ਤਾਂ ਉੱਥੇ ਲੰਮੇ ਪਿਆ ਰਿਹਾ ਤੇ ਪੁਲਿਸ ਵਾਲੇ ਤੇ ਬਾਅਦ ਚ ਆਏ ਜਾ ਕੇ।
ਬੰਦਾ ਤਾਂ ਉੱਥੇ ਪਿਆ ਰਿਹਾ, ਦੱਸਣ ਵਾਲਾ ਦੱਸਦੇ ਬੰਦਾ ਉੱਥੇ ਪਿਆ ਰਿਹਾ ਤੇ ਪੁਲਿਸ ਵਾਲਾ ਇੱਕ ਜਣਾ ਆਇਆ ਉੱਥੇ। ਐਦਾਂ ਥੋੜਾ ਬੰਦਾ ਆਂਦਾ ਹੈਗਾ।
ਹੂੰ
ਜੇ ਬੰਦਾ ਭਲਾ ਮਰ ਜਾਵੇ, ਅਗਲੇ ਦਾ ਫੋਨ ਆਉਣਾ ਤਾਂ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਹੂੰ
ਤੇ ਫੇਰ ਕਾਹਦੇ ਵਾਸਤੇ ਗੱਡੀ ਬਾਅਦ ਚ ਮੰਗਾਈ ਪੁਲਿਸ ਵਾਲਿਆਂ ਨੇ?
ਹੂੰ
ਇਹਨਾਂ ਤੋਂ ਵਿਚਾਰੇ ਗਏ, ਸਾਨੂੰ ਫੋਨ ਕੀਤਾ ਕਿਸੇ ਬੰਦੇ ਨੇ, ਬਗਾਰਾ ਫੋਨ ਕੀਤਾ ਵੀ ਉੱਥੇ ਬੰਦਾ ਤੁਹਾਡਾ ਪਿਆ, ਤੁਹਾਡਾ ਨੰਬਰ ਦੱਸਿਆ ਸਾਡਾ ਕਿਸੇ ਨੇ ਕੀਤਾ, ਤਾਂ ਉਹ ਫੋਨ ਵੀ ਲੈ ਲਿਆ ਅਗਲੇ ਨੇ, ਬੰਦ ਕਰਤਾ ਜਿਹਨੇ ਫੋਨ ਕੀਤਾ ਸਾਨੂੰ।
ਹੂੰ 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 ਅੱਛਾ ਅੱਛਾ, ਚੋਰੀ ਕਰ ਲਿਆ ਫੋਨ?
ਚੋਰ ਫੋਨ ਵੀ ਕਰ ਲਿਆ ਜਿਹਨੇ ਫੋਨ ਕਰਦਾ ਰਿਹਾ ਸਾਨੂੰ।
ਅੱਛਾ।
ਤੇ ਉੱਥੇ ਇਕੱਲਾ ਪਿਆ, ਜਦੋਂ ਇਹ ਗਏ ਸਾਰੇ ਜਣੇ, ਇਕੱਲਾ ਪਿਆ, ਮੈਂ ਘਰ ਸੀ, ਇਕੱਲਾ ਪਿਆ ਹੋਇਆ ਸੀ ਉੱਥੇ।
ਅੱਛਾ।
ਤੇ ਕੋਈ ਹੱਥ ਨਹੀਂ ਕਹਿੰਦਾ। ਬਾਅਦ ਚ ਕਹਿੰਦੇ ਪੁਲਿਸ ਆਈ ਉੱਥੇ।
ਅੱਛਾ ਅੱਛਾ ਮਾਨ ਸਰਕਾਰ ਦੇ ਵੱਲੋਂ ਅ, ਸੜਕ ਸੁਰੱਖਿਆ ਫੋਰਸ ਵੀ ਅ, ਲਾਗੂ ਕੀਤੀ, ਸੜਕਾਂ ਦੇ ਜਰੀਏ ਅ, ਅ, ਵੈਨਾਂ ਦੌੜਦੀਆਂ ਨੇ, ਉਹ ਉਹ ਵੀ ਜਿਹੜੀ ਕੀ ਹੈ ਲਾਗੂ ਉਪਰਾਲਾ ਕੀਤਾ ਗਿਆ, ਉਹ ਵੀ ਨਹੀਂ ਪਹੁੰਚੀ ਉੱਥੇ?
ਕੋਈ ਨਹੀਂ ਪਹੁੰਚਿਆ ਉੱਥੇ। ਬਾਅਦ ਚ ਕਹਿੰਦੇ ਬਾਅਦ ਚ ਆਈ ਗੱਡੀ, ਬਾਅਦ ਚ ਆਈ ਹੈ ਗੱਡੀ।
ਕਿੰਨੇ ਕਿੰਨੀ ਦੇਰ ਬਾਅਦ ਗੱਡੀ ਆਈ?
ਇੰਨਾ ਸਰ ਮੈਨੂੰ ਨਹੀਂ ਟਾਈਮ ਦਾ ਪਤਾ ਵੀ ਕਿੰਨੇ ਵਜੇ ਤੱਕ ਆਈ ਹੈ, ਬਸ ਗੱਡੀ ਆਈ ਹੈ ਬਾਅਦ 'ਚ, ਇੱਕ ਪੁਲਿਸ ਵਾਲਾ ਆਇਆ ਹੈ।
ਅੱਛਾ।
ਉੱਥੇ ਲੰਮੇ ਪਿਆ ਹੈ, ਕਹਿੰਦੇ ਲੰਮੇ ਪਿਆ ਐਂ ਕਰਕੇ।
ਅੱਛਾ।
ਤੇ ਜੇ ਕੁਝ ਹੋ ਜਾਵੇ ਜਾਂ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ, ਤੁਸੀਂ ਦੱਸੋ?
ਅੱਛਾ, ਠੀਕ ਹੈ। ਸੋ ਬਿਲਕੁਲ ਇਹ ਜਿਹੜਾ ਕੀ ਹੈ Samrala Chowk ਦੇ ਪੁਲ ਦੇ ਉੱਤੇ ਦਰਦਨਾਕ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਪੁਲ ਦੇ ਹੇਠੋਂ ਥੱਲੇ ਡਿੱਗ ਗਿਆ। ਥੱਲੇ ਡਿੱਗਣ ਤੋਂ ਬਾਅਦ ਉਹਨੂੰ ਜਲਦ ਤੋਂ ਜਲਦ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਤੇ ਡਾਕਟਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਉਸਦੀ ਹਾਲਤ ਕਾਫੀ ਗੰਭੀਰ ਹੈ ਤੇ ਉਸ ਨੂੰ ਹੁਣ ਜ਼ਹਿਰੀ ਇਲਾਜ ਦੇ ਲਈ ਅੱਗੇ ਪੀਜੀਆਈ ਰੈਫਰ ਕੀਤਾ ਜਾ ਰਿਹਾ ਵਾ। ਦੋ ਤੋਂ ਤਿੰਨ ਲੋਕ ਫੱਟੜ ਹੋਏ ਨੇ, ਅ, ਜਿਹੜਾ ਕਿ ਆਪਣੇ ਘ- ਅ, ਘਰੋਂ ਨਿਕਲੇ ਸੀਗੇ ਤੇ ਜਿਹੜੇ ਦੋ ਹੋਰ ਨੇ ਉਹ ਮੰਡੀ ਤੋਂ ਕੁਝ ਸਮਾਨ ਲੈਣ ਗਏ ਸੀਗੇ ਤੇ ਉਹ- ਉਹਨਾਂ ਦੀ ਗੰਭੀਰ ਅ, ਕੋਈ ਅਨਨੋਨ ਵਾਹੀਕਲ ਉਹਨਾਂ ਨੂੰ ਫੇਟ ਮਾਰ ਕੇ ਉੱਥੋਂ ਦੀ ਮੌਕੇ ਤੋਂ ਹੀ ਫਰਾਰ ਹੋ ਗਿਆ। ਹਾਲਾਂਕਿ ਪਰਿਵਾਰ ਦੇ ਵੱਲੋਂ ਆਰੋਪ ਲਾਇਆ ਜਾ ਰਿਹਾ ਹੈ ਕਿ ਪੁਲਿਸ ਤੇ ਐਂਬੂਲੈਂਸ ਲੇਟ ਪਹੁੰਚੀ ਹੈ ਤੇ ਇਸ ਦੇ ਕਾਰਨ ਸਾਡਾ ਵਿਅਕਤੀ, ਸਾਡਾ ਬੰਦਾ ਮਰ ਵੀ ਸਕਦਾ ਸੀਗਾ, ਸਾਡਾ ਵਸਨੀਕ ਮਰ ਵੀ ਸਕਦਾ ਸੀਗਾ। ਤੇ ਹੁਣ ਦੇਖਣਾ ਹੋਏਗਾ ਕਿ ਉਸ ਪੁਲਿਸ ਪੁਲਿਸ ਉਸ ਅਨਨੋਨ ਵਾਹੀਕਲ ਨੂੰ ਕਿੰਨੀ ਕੁ ਜਲਦ ਅ, ਪਕੜਦੀ ਹੈ।
ਹੋਇਆ ਇਦਾਂ ਕਿ ਬੱਸ ਮੈਂ ਤੇ ਆਣ ਡਿਆ ਸੀਗਾ, ਕੋਈ ਪੁਲ ਚੜਿਆ ਸੀਗਾ, ਸਕੂਟਰ ਤੇ ਕਿਸੇ ਨੇ ਟੱਕਰ ਮਾਰਤੀ ਤੇ ਮੀਆਂ ਬੀਵੀ ਬੱਚੇ ਸੀਗਾ, ਜਿਹੜਾ ਬ- ਬੱਚਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ ਉਹ ਥੱਲੇ ਡਿੱਗ ਪਿਆ ਪੁਲ ਦਿਓ ਤੇ ਜਦ ਨੂੰ ਅਹ, ਜਿਹੜਾ ਫੱਟੜ ਸੀਗਾ ਪੁਲ ਦੇ ਥੱਲੇ ਡਿੱਗਾ, ਮੈਂ ਆਪਣੀ ਗੱਡੀ ਲਿਆ ਕੇ ਤੇ ਸਿਵਲ ਹਸਪਤਾਲ ਲੈ ਗਿਆ ਤੇ ਸਿਵਲ ਹਸਪਤਾਲ ਜਾ ਕੇ ਉਹਨੂੰ ਦਾਖਲ ਕਰਾਇਆ। ਤੇ ਦੂਜੀ ਜਿਹੜੇ ਸੀਗੇ ਇਹਨਾਂ ਦਾ ਇੱਕ ਤੀ- ਬ- ਔਰਤ ਸੀਗੀ ਨਾਲ, ਦੂਸਰੀ ਪਾਰਟੀ ਵਾਲੇ ਉਹ ਦੂਜੇ ਨੂੰ ਲੈ ਗਏ, ਡਿਵੀਜ਼ਨ ਨੰਬਰ ਸੱਤ ਦਾ ਆਈਓ, ਤੇ ਉਹ ਹਸਪਤਾਲ ਲੈ ਗਿਆ। ਤੇ ਬਾਕੀ ਇਹ ਆ ਵੀ ਠੀਕ ਠਾਕ ਆ, ਤੰਦਰੁਸਤ ਆ। ਪਰ ਪਾ-
ਕਿ- ਕਿਹੜੀ ਕਿਹੜੀ ਜਗ੍ਹਾ ਤੋਂ ਜਾ ਰਹੇ ਸੀਗੇ ਜੀ?
ਇਹ ਇਧਰੋਂ ਕਿਤੇ ਬਸਤੀ ਜੋਧੇ ਵੱਲੋਂ ਆ ਰਹੇ ਸੀ, ਉੱਪਰ ਐਲੀਵੇਟਡ ਪੁਲ ਤੋਂ ਸ਼ੇਰਪੁਰ ਚੌਂਕ ਵੱਲ ਨੂੰ ਜਾ ਰਹੇ ਸੀਗੇ।
ਅੱਛਾ ਜੀ।
ਪਿੱਛੋਂ ਕਿਸੇ ਨੇ ਪੁਲ ਦੇ ਉੱਪਰੋਂ ਟੱਕਰ ਮਾਰੀ ਆ, ਉਹਨਾਂ ਵਿੱਚੋਂ ਦੋ ਥੱਲੇ ਡਿੱਗ ਪਏ ਪੁ- ਪੁਲ ਦੇ ਉੱਪਰ ਹੀ, ਇੱਕ ਪੁਲ ਦੇ ਥੱਲੇ ਡਿੱਗ ਪਿਆ। ਜਿਹੜਾ ਥੱਲੇ ਡਿੱਗਿਆ ਉਹ ਜ਼ਿਆਦਾ ਫੱਟੜ ਸੀਗਾ ਉਹਦੇ।
ਬਾਈਕ ਮੋਟਰਸਾਈਕਲ ਤੇ ਸੀਗੇ?
ਹਾਂ, ਮੋਟਰਸਾਈਕਲ ਤੇ ਸੀਗੇ ਉਹ।
ਅੱਛਾ ਜੀ, ਤੇ ਹੁਣ ਇਸ ਬੰਦੇ ਕਿੱਥੇ ਹੈਗੇ?
ਹੁਣ ਇੱਕ ਟਾਈਮ ਜਿਹੜਾ ਹਸਪਤਾਲ ਮੈਂ ਛੱਡ ਆਇਆ ਤੇ ਦੂਜਾ ਡਿਵੀਜ਼ਨ ਨੰਬਰ ਸੱਤ ਦੇ ਆਈਓ ਨੂੰ ਪਤਾ ਆ, ਪਰ ਮੌਕੇ ਦੀ ਪਬਲਿਕ ਨੇ ਥੋੜਾ ਜਿਹਾ ਆਪ ਤੁਹਾਡੇ ਜਰੀਏ ਦੱਸਣਾ ਚਾਹੂੰਗਾ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਤੇ ਫੱਟੜ ਨੂੰ ਬਹੁਤ ਜਲਦੀ ਚੱਕ ਕੇ ਲਿਜਾਣਾ ਚਾਹੀਦਾ। ਮੈਂ ਚੌਂਕ ਤੋਂ ਪੰਜ ਸੱਤ ਮਿੰਟ 'ਚ ਆ ਚੁੱਕਿਆ ਸੀ, ਇਹ ਪਬਲਿਕ ਵੀ ਲਿਜਾ ਸਕਦੀ ਸੀ, ਉਹਦੇ ਸਿਰ 'ਤੇ ਸੱਟ ਲੱਗੀ ਹੋਈ ਸੀਗੀ, ਪਰ ਕਹਿੰਦਾ ਮਦਦ ਕਰਨ ਬਾਰੇ ਨਹੀਂ ਸੋਚਿਆ, ਕਹਿੰਦਾ ਵੀ ਇਹਦੀ ਖੜੇ ਪੈਰ ਕੋਈ ਮਦਦ ਕੀਤੀ ਜਾਵੇ, ਔਰ ਆਪਾਂ ਜਿੰਨਾ ਕੁ ਹੋ ਸਕਿਆ ਮੌਕੇ ਤੇ ਕਰਕੇ ਹਸਪਤਾਲ ਛੱਡ ਆਏ।
ਸਰ, ਤੁਸੀਂ ਤਾਂ ਆਪਣੀ ਡਿਊਟੀ ਨਿਭਾ ਰਹੇ ਹੋ, ਪਰ ਤੁਸੀਂ ਇੱਕ ਪੇਸ਼ੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਇੱਥੇ ਕਿੰਨਾ ਇਕੱਠ ਹੋਣਾ ਵਾ, ਕਿਸੇ ਨੇ ਵੀ ਨਹੀਂ ਹੱਥ ਲਗਾਇਆ ਇੱਥੇ?
ਕਿਸੇ ਨੇ ਨਹੀਂ, ਕਮ ਸੇ ਕਮ ਦੋ ਡੇਢ ਦੋ ਸੌ ਬੰਦਾ ਸੀਗਾ ਤੇ ਮੂਵੀ ਬਣਾਈ ਜਾਣ। ਮੈਂ ਰਿਕੁਐਸਟ ਕੀਤੀ ਆ ਸਗੋਂ ਵੀ ਆਓ ਯਾਰ ਮੇਰੇ ਨਾਲ ਹੱਥ ਤਾਂ ਪਵਾਓ, ਤੇ ਹੱਥ ਪਾਉਣ ਦੀ ਬਜਾਏ ਅਸੀਂ ਸਗੋਂ ਦੋਵਾਂ ਮੁਲਾਜ਼ਮਾਂ ਨੇ ਚੱਕ ਕੇ ਉਹ ਬੰਦੇ ਨੂੰ ਆਪਣੀ ਸਰਕਾਰੀ ਗੱਡੀ ਟੈਂਗੋ ਦਸ ਦੇ ਵਿੱਚ ਆਪਣੇ ਸਵਾਰ ਕਰਕੇ ਉਹਨੂੰ ਸਿੱਧਾ ਸਿਵਲ ਹਸਪਤਾਲ ਲੈ ਕੇ ਦਾਖਲ ਕਰਾ ਕੇ ਆਇਆ। ਬਾਕੀ ਪਬਲਿਕ ਨੂੰ ਪਤਾ ਵੀ ਇਹ ਪਬਲਿਕ ਕਿੱਦਾਂ ਹੋਇਆ, ਬਸ ਮਦਦ ਨਹੀਂ ਕੀਤੀ ਕਿਸੇ ਨੇ।
ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਰਿਪੋਰਟ। ਧੰਨਵਾਦ।